ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ ਬਾਜਵਾ ਐਂਡ ਸੰਧੂ ਵਲੌਗ। ਅੱਜ ਦਾ ਵਲੌਗ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਅਲਰਟ ਹੈ ਉਹਨਾਂ ਵਾਸਤੇ ਜਿਨ੍ਹਾਂ ਨੇ ਵੀ ਕੈਨੇਡਾ ਵਾਸਤੇ ਵਰਕ ਪਰਮਿਟ ਅਪਲਾਈ ਕਰਨਾ ਹੈ। ਭਾਵੇਂ ਤੁਸੀਂ ਇੰਡੀਆ ਤੋਂ ਅਪਲਾਈ ਕਰਨਾ ਜਾਂ ਹੋਰ ਕਿਸੇ ਵੀ ਕੰਟਰੀ ਤੋਂ ਅਪਲਾਈ ਕਰਨਾ ਹੈ, ਤੁਹਾਡੇ ਵਾਸਤੇ ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਉਹ ਕੀ ਪੁਆਇੰਟ ਸ਼ੇਅਰ ਕਰਨਾ ਹੈ ਜਿਸ ਦੀ ਵਜ੍ਹਾ ਦੇ ਨਾਲ ਅਕਸਰ Visa ਜਿਹੜਾ ਉਹ ਰਿਫਿਊਜ਼ ਹੋ ਜਾਂਦਾ ਹੈ। ਇੱਕ ਮਾਈਨਰ ਮਿਸਟੇਕ, ਜੋ ਮਿਸਟੇਕ ਤੁਹਾਨੂੰ ਰਿਫਿਊਜ਼ਲ ਦਿਵਾ ਸਕਦੀ ਹੈ। ਸੋ ਅੱਜ ਇੱਕ ਐਪਲੀਕੈਂਟ ਨੂੰ ਰਿਫਿਊਜ਼ਲ ਆਈ ਹੈ, ਉਹਦੇ ਕੇਪਸ ਨੋਟ ਤੇ ਆਧਾਰਿਤ ਉਸ ਦੀ ਪ੍ਰੋਫਾਈਲ ਦੀ ਅਸੈਸਮੈਂਟ ਜਿਹੜੀ ਹੈ ਉਹ ਕੀਤੀ ਗਈ ਤੇ ਉਹਦੇ ਵਿੱਚ ਕੀ ਕਮੀ ਸੀਗੀ ਜਿਸ ਦਾ ਕਰਕੇ ਫਾਈਲ ਰਿਫਿਊਜ਼ ਹੋਈ, ਉਹ ਤੁਹਾਡੇ ਨਾਲ ਡਿਸਕਸ ਕਰਨਾ ਹੈ। ਬਹੁਤ ਘੱਟ ਹੀ ਸੋਸ਼ਲ ਮੀਡੀਆ ਤੇ ਵੀਡੀਓ ਹੁੰਦੀਆਂ ਨੇ ਜਿਸ ਦੇ ਵਿੱਚ ਰਿਫਿਊਜ਼ਲ ਡਿਸਕਸ ਕੀਤਾ ਜਾਂਦਾ ਹੈ, ਮੋਸਟਲੀ PPR ਡਿਸਕਸ ਕੀਤੀਆਂ ਜਾਂਦੀਆਂ ਨੇ, ਪਰ ਪਤਾ ਉਦੋਂ ਲੱਗਦਾ ਹੈ ਕਿ ਕਮੀ ਕੀ ਹੈ ਜਿਸ ਦੇ ਆਧਾਰ ਦੇ ਉੱਤੇ Visa ਰਿਜੈਕਟ ਹੋਇਆ, ਤਾਂ ਕਿ ਕੋਈ ਹੋਰ ਗਲਤੀ ਨਾ ਕਰ ਸਕੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇਸੇ ਟੌਪਿਕ ਦੇ ਉੱਤੇ ਡਿਸਕਸ਼ਨ ਕਰਨਾ ਹੈ ਤੇ ਪ੍ਰੋਪਰ ਪ੍ਰੋਫਾਈਲ ਉਹਨਾਂ ਦੀ ਤੁਹਾਡੇ ਨਾਲ ਡਿਸਕਸ ਕਰਾਂਗਾ ਕਿ ਐਕਚੁਅਲ ਦੇ ਵਿੱਚ ਕੀ ਕਮੀ ਰਹਿ ਗਈ ਸੀਗੀ ਤੇ ਕਿੱਦਾਂ ਇਹਦਾ Visa ਜਿਹੜਾ ਹੈ ਉਹ ਦੁਬਾਰਾ ਆ ਸਕਦਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ ਇੱਕ ਦੁਬਈ ਦਾ ਕਹਿ ਸਕਦੇ ਮੇਰਾ ਫੋਲੋਵਰ ਹੈ ਜਿਸ ਦੇ ਵੱਲੋਂ ਇਹ ਡਿਟੇਲਸ ਮੇਰੇ ਨਾਲ ਸ਼ੇਅਰ ਕੀਤੀਆਂ ਗਈਆਂ। ਦਰਅਸਲ ਹੋਇਆ ਕੀ ਸੀਗਾ ਕਿ ਉਹਨਾਂ ਨੇ ਵਰਕ ਪਰਮਿਟ ਅਪਲਾਈ ਕੀਤਾ ਸੀਗਾ ਤੇ ਹੈਵੀ ਟਰੱਕ ਡਰਾਈਵਰ ਨੇ ਉਹ ਦੁਬਈ ਦੇ ਵਿੱਚ ਲੰਮੇ ਸਮੇਂ ਤੋਂ ਡਰਾਈਵਿੰਗ ਕਰ ਰਹੇ ਨੇ, ਲੰਮੇ ਸਮੇਂ ਤੋਂ ਟਰੱਕ ਚਲਾ ਰਹੇ ਨੇ। ਉਹਨਾਂ ਨੇ ਕੈਨੇਡਾ ਦੀ ਇੱਕ ਫਰਮ ਦੇ ਵਾਸਤੇ ਅਪਲਾਈ ਕੀਤਾ ਸੀਗਾ, L M I A based ਇਹ ਵਰਕ ਪਰਮਿਟ ਸੀਗਾ, ਪਰ ਇਹ ਵਰਕ ਪਰਮਿਟ ਰਿਫਿਊਜ਼ ਹੋ ਗਿਆ ਇਹ ਕਹਿ ਕੇ ਕਿ ਤੁਸੀਂ ਆਪਣੀ ਲਾਸਟ ਦਸ ਸਾਲ ਦੀ ਜਿਹੜੀ ਵੀ Experience ਹੈ ਜਾਂ ਜਿਹੜਾ ਵੀ ਤੁਹਾਡਾ ਤਜਰਬਾ ਹੈ ਉਹ ਤੁਸੀਂ ਸ਼ੇਅਰ ਨਹੀਂ ਕੀਤਾ, ਇੰਪਲੋਇਮੈਂਟ ਹਿਸਟਰੀ ਜਿਹੜੀ ਹੈ ਉਹ ਸਾਡੇ ਨਾਲ ਸਾਂਝੀ ਨਹੀਂ ਕੀਤੀ। ਦਰਅਸਲ ਕਮੀ ਕੀ ਸੀਗੀ ਕਿ ਜਦੋਂ ਆਪਾਂ ਫਾਰਮ I I M form ਬਾਰਾਂ ਪਚਾਨਵੇਂ ਯਾਨੀ ਇੱਕ ਦੋ ਨੌਂ ਪੰਜ ਫਿਲ ਕਰਦੇ ਹਾਂ ਤਾਂ ਉਸ ਸਮੇਂ ਸਾਨੂੰ ਆਪਣੀ ਲਾਸਟ ਦਸ ਸਾਲ ਦੀ ਜਿਹੜੀ ਇੰਪਲੋਇਮੈਂਟ ਦੀ ਡਿਟੇਲਸ ਨੇ ਉਹ ਫਿਲ ਕਰਨੀਆਂ ਹੁੰਦੀਆਂ ਨੇ। ਹੁਣ ਜਿਹੜਾ ਉਹਨਾਂ ਨੇ ਫਾਰਮ ਫਿਲ ਕੀਤਾ ਸੀਗਾ ਉਹਦੇ ਵਿੱਚ ਇਹ ਡਿਟੇਲਸ ਜਿਹੜੀਆਂ ਨੇ ਉਹ ਮਿਸ ਹੋ ਗਈਆਂ। ਮਿਸ ਕੀ ਹੋ ਗਈਆਂ ਉਹ ਤੁਸੀਂ ਸਕਰੀਨ ਦੇ ਉੱਤੇ ਆਪਣੇ ਦੇਖੋ, ਜਿਹਦੇ ਵਿੱਚ ਮੈਂ ਉਹ ਫਾਰਮ ਦਾ ਸਕਰੀਨਸ਼ਾਟ ਤੁਹਾਡੇ ਨਾਲ ਸ਼ੇਅਰ ਕੀਤਾ ਹੈ। ਸਿਕਿਉਰਿਟੀ ਪਰਪਸ ਤੋਂ ਉਹਨਾਂ ਦਾ ਮੈਂ ਨਾਮ ਨਹੀਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਤੇ ਉਹਨਾਂ ਦੀ ਕੰਪਨੀ ਦਾ ਨਾਮ ਨਹੀਂ ਸ਼ੇਅਰ ਕਰ ਰਿਹਾ, ਬਟ ਡਿਟੇਲਸ ਕਿੱਦਾਂ ਨੇ ਕਿ ਦੋ ਹਜ਼ਾਰ ਇੱਕੀ ਸੱਤ ਤੋਂ ਹੁਣ ਤੱਕ ਉਹ ਹੈਵੀ ਟਰੱਕ ਡਰਾਈਵਰ ਨੇ ਇੱਕ ਐਕਸ ਵਾਈ ਜ਼ੈਡ ਫਰਮ ਦੇ ਵਿੱਚ।
ਜਿਹੜੀ ਦੁਬਈ ਦੇ ਵਿੱਚ ਹੈ, ਤੇ ਇਹ ਡਿਟੇਲ ਸਿਰਫ ਦਿੱਤੀਆਂ ਗਈਆਂ ਤੇ ਦੂਜੇ ਕਾਲਮ ਦੇ ਵਿੱਚ ਜਿਹੜੀ ਪ੍ਰੀਵੀਅਸ ਐਕਟੀਵਿਟੀ ਆਕੂਪੇਸ਼ਨਸ ਹੈ, ਉਹ ਵੀ ਖਾਲੀ ਛੱਡ ਦਿੱਤਾ ਗਿਆ ਤੇ ਉਦੋਂ ਥੱਲੇ ਜਿਹੜਾ ਥਰਡ ਨੰਬਰ ਤੇ ਉਹ ਵੀ ਖਾਲੀ ਛੱਡ ਦਿੱਤਾ ਗਿਆ। ਉਹਦੇ ਵਿੱਚ ਵੀ ਕੋਈ information ਜਿਹੜੀ ਹੈ ਉਹ ਸਾਂਝੀ ਨਹੀਂ ਕੀਤੀ ਗਈ। ਯਾਨੀ ਕਿ ਪਿਛਲੇ ਤਿੰਨ ਸਾਲ ਦੀ ਜਿਹੜੀ ਹੈ ਉਹ ਉਹਨਾਂ ਦੀ ਇੰਪਲੋਇਮੈਂਟ ਹਿਸਟਰੀ ਸ਼ੇਅਰ ਕੀਤੀ ਗਈ, ਸੱਤ ਸਾਲ ਦੀ ਇੰਪਲੋਇਮੈਂਟ ਹਿਸਟਰੀ ਜਿਹੜੀ ਹੈ ਉਹਨੂੰ ਹਾਈਡ ਰੱਖਿਆ ਗਿਆ, ਨਹੀਂ ਦੱਸਿਆ ਗਿਆ ਐਮਬੈਸੀ ਨੂੰ, ਜਿਸ ਦੀ ਵਜ੍ਹਾ ਨਾਲ ਐਮਬੈਸੀ ਨੇ ਰਿਫਿਊਜ਼ਲ ਦਿੱਤਾ। ਰਿਫਿਊਜ਼ਲ ਦੇ ਵਿੱਚ ਜਿਹੜੇ ਮੇਨ ਰੀਜ਼ਨ ਆਏ ਸੀਗੇ ਕਿ your immigration status outside your country of nationality or habitual residence, ਕਿ ਤੁਹਾਡਾ ਜਿਹੜਾ ਆਊਟਸਾਈਡ ਤੁਹਾਡੀ ਕੰਟਰੀ ਤੋਂ ਤੁਹਾਡਾ Immigration ਸਟੇਟਸ ਹੈ ਉਹ ਹੈਬਿਚੁਅਲ ਹੈ, ਤੁਸੀਂ ਉੱਥੇ ਲੰਮੇ ਸਮੇਂ ਤੋਂ ਰਹਿ ਰਹੇ ਹੋ ਪਹਿਲਾਂ ਤੋਂ ਹੀ, ਯਾਨੀ ਕਿ ਆਪਣੀ ਕੰਟਰੀ ਤੋਂ ਬਾਹਰ ਰਹਿ ਰਹੇ ਹੋ। Your current employment situation does not show that you are financially stable in your country of residence। ਉਹਨਾਂ ਨੇ ਕਿਹਾ ਜਿਹੜੀ ਕੰਟਰੀ ਦੇ ਵਿੱਚ ਤੁਸੀਂ ਹੈਗੇ ਹੋ, ਉਹਦੇ ਵਿੱਚ ਤੁਹਾਡੀ ਇੰਪਲੋਇਮੈਂਟ ਤੋਂ ਇੰਜ ਲੱਗਦਾ ਹੈ ਕਿ ਉਹ ਐਪਰੋਪ੍ਰੀਏਟ ਨਹੀਂ ਹੈਗੀ ਕਿ ਤੁਸੀਂ ਫਾਈਨੈਂਸ਼ੀਅਲੀ ਸਟੇਬਲ ਹੈਗੇ ਹੋ। You do not have significant family ties outside Canada। ਉਹਨਾਂ ਨੇ ਕਿਹਾ ਕਿ ਤੁਹਾਡੀ ਕੈਨੇਡਾ ਤੋਂ ਬਾਹਰ ਫੈਮਿਲੀ ਟਾਈਜ਼ ਜਿਹੜੀਆਂ ਨੇ ਉਹ ਮਜ਼ਬੂਤ ਨਹੀਂ ਹੈਗੀਆਂ। Then ਉਹਨਾਂ ਨੇ ਕਿਹਾ you were not able to demonstrate that you will be able to adequately perform the work you seek। ਉਹਨਾਂ ਨੇ ਕਿਹਾ ਕਿ ਜਿਹੜਾ ਕੰਮ ਤੁਸੀਂ ਲੱਭ ਰਹੇ ਹੋ, ਉਹਦੇ ਵਿੱਚ ਸਾਨੂੰ ਇੰਜ ਨਹੀਂ ਲੱਗਦਾ ਕਿ ਤੁਸੀਂ ਪ੍ਰੋਪਰ ਪਰਫਾਰਮ ਕਰ ਪਾਓਗੇ। ਹੁਣ ਇਹ ਰਿਫਿਊਜ਼ਲ ਲੈਟਰ ਦੇ ਰੀਜ਼ਨ ਸੀਗੇ, ਪਰ ਜਦੋਂ ਕੈਪਸ ਨੋਟ ਆਏ ਇਹਦੇ, ਤਾਂ ਕੈਪਸ ਨੋਟ ਦਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਜਿਹਦੇ ਵਿੱਚ ਲਿਖਿਆ ਹੈ ਕਿ ਏ ਸਿਕਸਟੀਨ ਟਰੂਥਫੁਲਨੈਸ, ਮਤਲਬ ਕਿ ਏ ਸਿਕਸਟੀਨ ਕਲੌਜ਼ ਦੇ ਅਧੀਨ ਇਹ ਰਿਫਿਊਜ਼ ਕੀਤਾ ਗਿਆ applicant। Applicant fail to provide complete detail of employment for the past ten year before application date with no gaps। ਉਹਨਾਂ ਨੇ ਕਿਹਾ ਕਿ ਬਿਨਾਂ ਕਿਸੇ ਗੈਪ ਤੋਂ ਪਿਛਲੇ ਦਸ ਸਾਲ ਦੀ ਹਿਸਟਰੀ ਜਿਹੜੀ ਹੈ ਉਹ ਐਪਲੀਕੈਂਟ ਨੇ ਸਾਨੂੰ ਸ਼ੇਅਰ ਨਹੀਂ ਕੀਤੀ, ਇਸ ਬਿਹਾਫ ਤੇ ਅਸੀਂ ਇਹ ਡਿਸੀਜਨ ਲਿਆ। ਜੇਕਰ ਇਹਨੂੰ ਆਪਾਂ ਰਿਫਿਊਜ਼ਲ ਲੈਟਰ ਦੇ ਨਾਲ ਸਿਰਫ ਜੋੜ ਕੇ ਦੇਖੀਏ ਤੇ ਸ਼ਾਇਦ ਇਹ ਰੀਜ਼ਨ ਦਾ ਪਤਾ ਵੀ ਨਹੀਂ ਸੀਗਾ ਲੱਗਣਾ, ਪਰ ਜਦੋਂ ਕੈਪਸ ਨੋਟ ਦੇ ਨਾਲ ਇਹਨੂੰ ਦੇਖਿਆ ਗਿਆ ਤਾਂ ਪਤਾ ਲੱਗਾ ਕਿ ਭਈ ਜਿਹੜੀ ਅਸੀਂ ਇੰਪਲੋਇਮੈਂਟ ਹਿਸਟਰੀ ਦਿੱਤੀ ਸੀਗੀ ਉਹ ਐਕਚੁਅਲ ਦੇ ਵਿੱਚ ਦਸ ਸਾਲ ਦੀ ਨਹੀਂ ਸੀ ਦਿੱਤੀ, ਤਾਂ ਕਰਕੇ Visa ਰਿਫਿਊਜ਼ ਹੋਇਆ। ਹੁਣ ਇਹ ਮਿਸਟੇਕ ਬਹੁਤ ਮਾਈਨਰ ਹੈ, ਕਈ ਵਾਰੀ ਤਾਂ ਏਜੰਟ ਤੁਹਾਨੂੰ ਇਹ ਬਾਰਾਂ ਪਚਾਨਵੇਂ ਫਾਰਮ ਦਿਖਾਉਂਦਾ ਹੀ ਨਹੀਂ ਹੈ। ਸੇਮ ਇਦਾਂ ਹੀ ਹੁੰਦਾ ਹੈ ਜਦੋਂ ਆਪਾਂ Visitor Visa ਜਾਂ ਦੂਜਾ ਕੋਈ ਪਰਮਿਟ ਲਗਾਉਂਦੇ ਆ, ਜਿਸ ਤਰ੍ਹਾਂ Visitor Visa ਦੇ ਵਿੱਚ I M form ਪੰਜ ਦੋ ਪੰਜ ਸੱਤ ਹੁੰਦਾ, ਉਹ ਕਈ ਵਾਰੀ ਏਜੰਟ ਤੁਹਾਡੇ ਨਾਲ ਸ਼ੇਅਰ ਹੀ ਨਹੀਂ ਕਰਦਾ ਕਿ ਉਹਨੇ ਇੰਪਲੋਇਮੈਂਟ ਹਿਸਟਰੀ ਕੀ ਲਿਖੀ ਹੈ, ਵਰਕ Experience ਤੁਹਾਡਾ ਕੀ ਲਿਖਿਆ, ਤੁਹਾਡਾ ਕੁਆਲੀਫਿਕੇਸ਼ਨ ਕੀ ਲਿਖਿਆ ਹੈ, ਤੇ ਕਈ ਵਾਰੀ ਉਸ ਇੱਕ ਮਾਈਨਰ ਮਿਸਟੇਕ ਦੀ ਵਜ੍ਹਾ ਦੇ ਨਾਲ ਤੁਸੀਂ ਰਿਫਿਊਜ਼ਲ ਦੇ ਸ਼ਿਕਾਰ ਹੋ ਜਾਂਦੇ ਹੋ।
ਈਵਨ ਕਿ ਕਈ ਵਾਰ ਇਦਾਂ ਵੀ ਹੁੰਦਾ ਕਿ ਤੁਸੀਂ ਪਹਿਲਾਂ ਜਿਹੜੀ ਫਾਈਲ ਲਗਾਈ ਹੁੰਦੀ ਹੈ, ਉਹਦੇ ਵਿੱਚ ਇੰਪਲੋਇਮੈਂਟ ਹਿਸਟਰੀ ਜਾਂ ਤੁਹਾਡੇ Experience ਦੀ ਡੇਟ ਕੁਝ ਹੋਰ ਹੁੰਦੀ ਹੈ, ਤੇ ਜਦੋਂ ਤੁਸੀਂ ਨਵੀਂ ਐਪਲੀਕੇਸ਼ਨ ਕਿਸੇ ਦੂਜੇ ਏਜੰਟ ਕੋਲ ਲੈ ਕੇ ਚੱਲ ਜਾਂਦੇ ਹੋ ਲਗਾਉਣ ਵਾਸਤੇ, ਤਾਂ ਪਿਛਲੀ ਫਾਈਲ ਦੇਖਦਾ ਨਹੀਂ, ਅੰਨ੍ਹੇਵਾਹ ਦੂਜੀ ਐਪਲੀਕੇਸ਼ਨ ਜਿਹੜੀ ਹੈ ਉਹ ਲਗਾ ਦਿੰਦਾ, ਤੇ ਉਸ ਕੇਸ ਦੇ ਵਿੱਚ ਵੀ ਅਜਿਹੀਆਂ ਪ੍ਰੋਬਲਮਸ ਆਉਂਦੀਆਂ ਨੇ। ਈਵਨ ਕਿ ਜੇਕਰ ਬਹੁਤ ਜ਼ਿਆਦਾ ਤੁਸੀਂ ਕਿਤੇ ਊਟ ਪਟਾਂਗ ਕਰਤਾ ਐਪਲੀਕੇਸ਼ਨ ਦੇ ਵਿੱਚ, ਤਾਂ ਤੁਹਾਡਾ ਬੈਨ ਤੱਕ ਵੀ ਸਿਚੁਏਸ਼ਨ ਪਹੁੰਚ ਜਾਂਦੀ ਹੈ। ਸੋ ਇਹ ਕਿਸੇ ਅਲਰਟ ਤੋਂ ਘੱਟ ਨਹੀਂ ਹੈਗਾ। ਜੇਕਰ ਤੁਸੀਂ ਕਿਸੇ ਨੇ ਵੀ ਫਾਈਲਿੰਗ ਕਰਨੀ ਹੈ, ਤਾਂ ਇਹ ਚੀਜ਼ ਨੂੰ ਕੇਅਰਫੁਲੀ ਵਾਚਣ ਤੋਂ ਬਾਅਦ ਹੀ ਫਾਈਲ ਲਗਾਇਆ ਕਰੋ। ਖੁਦ ਦੇਖਿਆ ਕਰੋ ਕਿ ਏਜੰਟ ਨੇ ਤੁਹਾਡੀ ਇੰਪਲੋਇਮੈਂਟ ਹਿਸਟਰੀ ਕੀ ਦਿਖਾਈ ਹੈ, ਤੁਹਾਡਾ ਵਰਕ Experience ਕੀ ਦਿਖਾਇਆ, ਤੁਹਾਡੀ ਪ੍ਰੋਫਾਈਲ ਦੇ ਵਿੱਚ ਐਜੂਕੇਸ਼ਨ ਕੀ ਦਿੱਤਾ ਹੋਇਆ। ਸੋ ਬਹੁਤ ਇੰਪੋਰਟੈਂਟ ਹੈ ਇਹ ਸ਼ੇਅਰ ਕਰਨਾ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਟਿਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ, ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।